ਇਹ ਫੁੱਫੜ ਜੀ ਆ ਸੱਦੇ ਵਾਲੇ ਤਾਂ।
ਬਹੁਤ ਬਹੁਤ ਵਧਾਈਆਂ ਬਾਈ, ਬਹੁਤ ਬਹੁਤ ਵਧਾਈਆਂ, ਸਭ ਤੋਂ ਬਾਹਲੀ ਖੁਸ਼ੀ ਹੈ ਜੀ।
ਬਹੁਤ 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 ਵਧਾਈਆਂ ਵੀ ਜੱਸ, ਬਹੁਤ ਬਹੁਤ ਤੇਰੇ ਡੈਡੀ ਨੂੰ, ਤੇਰੀ ਮੰਮੀ ਨੂੰ ਬਹੁਤ ਬਹੁਤ ਵਧਾਈਆਂ ਤੇਰੀ ਨੂੰ।
ਅੱਜ ਸਾਡੇ ਮੁੰਡੇ ਨੇ
Thank you ਜੀ,
ਅੱਜ ਸਾਡੇ ਮੁੰਡੇ ਨੇ ਰਿਕਾਰਡ ਤੋੜਤਾ ਪਿੰਡ 'ਚ।
ਤੂੰ ਮੰਮੀ।
Thank you ਜੀ, ਧੰਨਵਾਦ। ਹੈਲੋ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਹੋ, ਠੀਕ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ welcome ਕਰਦੇ ਹਾਂ Jass Salina vlog channel ਤੇ। ਤੇ ਅੱਜ ਆ ਗਿਆ ਉਹੀ ਦਿਨ ਸਾਡੇ ਲਈ ਜਿਹੜਾ ਬਹੁਤ ਮੈਂ ਗੱਲ ਕਰਦਾ ਸੀ, ਦੋ ਦਿਨ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਆਪਣੇ ਘਰੇ ਬਹੁਤ ਘੈਂਟ ਖੁਸ਼ੀ ਆਉਣ ਵਾਲੀ ਆ, ਠੀਕ ਆ। ਅੱਜ ਉਹ ਦਿਨ ਆ ਗਿਆ, ਠੀਕ ਆ।
ਹਾਂ, ਮੈਂ ਥੋੜਾ ਜਿਹਾ ਮੈਂ ਨਾ ਸੂਈ ਲੈ ਕੇ ਆਉਣਾ, ਤੁਹਾਡੇ ਨਾ ਹਵਾ ਬਾਹਲੀ ਭਰ ਗਈ ਆ।
ਮੇਰੇ ਵਾਸਤੇ, ਮਨਪ੍ਰੀਤ ਵਾਸਤੇ, ਸਾਰੀ ਫੈਮਿਲੀ ਵਾਸਤੇ ਬਹੁਤ, ਠੀਕ ਆ। ਸੋ ਹਰੇਕ ਜ਼ਿਮੀਂਦਾਰ ਪਰਿਵਾਰ ਦਾ ਉਹ ਸੁਪਨਾ ਹੁੰਦਾ, ਠੀਕ ਆ, ਜਿਹੜਾ ਅੱਜ ਵਾਹਿਗੁਰੂ ਨੇ ਆਪਣਾ ਹੀ ਪੂਰਾ ਕੀਤਾ, ਠੀਕ ਆ। ਤੇ ਇੱਕ ਬਹੁਤ ਵੱਡੀ
ਸੋ ਉਹ ਤੁਹਾਡੇ ਲਈ ਥੋੜਾ ਜਿਹਾ ਸਸਪੈਂਸ ਆ, ਆਪਾਂ ਦੱਸਾਂਗੇ ਨਹੀਂ ਹਜੇ, ਆਪਾਂ ਤੁਹਾਨੂੰ ਬਾਅਦ ਦੇ ਵਿੱਚ ਥੋੜਾ ਰੁਕ ਕੇ ਦੱਸਾਂਗੇ।
ਵਲੌਗ ਦੇ ਵਿੱਚ ਹੀ ਦੱਸ ਦਾਂਗੇ, ਟੈਨਸ਼ਨ ਨਾ ਲਿਓ, ਠੀਕ ਆ।
ਹਾਂ, ਏਦਾਂ ਨਹੀਂ ਹੈਗਾ ਕਿ ਜ਼ਿਆਦਾ, ਥੋੜਾ ਥੋੜਾ ਜਿਹਾ ਵੇਟ, ਥੋੜੇ ਟਾਈਮ ਲਈ।
ਥੋੜਾ ਜਿਹਾ ਥੋੜਾ ਜਿਹਾ ਵੇਟ ਕਰਿਓ, ਠੀਕ ਆ। ਤੇ ਹੋਣਾ ਕੀ ਆ ਕਿ ਜਿਹੜੀ ਸਾਡੀ ਆ ਮੇਰੀ ਤੇ ਮਨਪ੍ਰੀਤ ਦੀ ਜ਼ਿੰਦਗੀ ਸਭ ਤੋਂ ਵੱਡੀ ਛਾਲ ਆ ਇਹ, ਠੀਕ ਆ, ਜਿਹੜੀ ਆਪਾਂ ਛਾਲ ਮਾਰਨ ਜਾ ਰਹੇ ਆ, ਠੀਕ ਆ।
ਹਾਂ
ਤੇ ਅਸੀਂ ਕੋਈ ਵੀ ਦੁੱਖ ਸੁੱਖ ਹੁੰਦਾ ਤੁਹਾਡੇ ਨਾਲ ਸਾਂਝਾ ਕਰਦੇ ਆ। ਸੋ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਆ, ਇਹ ਖੁਸ਼ੀ ਵੀ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ, ਠੀਕ ਆ। ਤੇ ਉਧਰੋਂ ਕੱਲ ਨੂੰ ਭੈਣ ਦੀ ਲੈ ਕੇ ਜਾਣਾ ਪੰਜੀਰੀ, ਠੀਕ ਆ। ਤੇ ਪੰਜੀਰੀ ਵਾਲੀ ਰਸਮ ਹੋ ਰਹੀ ਆ।
ਸੋ ਕੱਲ ਨੂੰ ਆਪਾਂ ਪੰਜੀਰੀ ਦੀ ਤਿਆਰੀ ਕਰੀ ਜਾਂਦੇ ਆ। ਸੋ ਮੰਮੀ ਅਹ, ਪੰਜੀਰੀ ਬਣਾਉਣਗੇ ਅੱਜ, ਤੇ ਅਸੀਂ ਮੈਂ ਥੋੜੇ ਜਿਹੇ ਕੰਮ ਕਰਨੇ ਆ ਬਾਹਰ ਜਾ ਕੇ, ਕਿਉਂਕਿ ਕੁਛ ਕੁ ਹੈਗੇ ਆ ਸਿਸਟਰ ਦੇ ਕੱਪੜੇ ਥੋੜੇ ਜਿਹੇ ਰੈਡੀ ਕਰਵਾਉਣੇ ਸੀ, ਲੈ ਕੇ ਜਾਣੇ ਆ ਅਸੀਂ ਕੱਲ ਨੂੰ। ਉਹ ਮੈਂ ਜਲਦੀ ਜਲਦੀ ਰੈਡੀ ਕਰਵਾ ਕੇ ਅੱਜ ਲੈ ਕੇ ਆਉਂਗੀ।
ਹੂੰ
ਫਿਰ ਕੱਲ ਨੂੰ ਤਾਂ ਇੰਨਾ ਟਾਈਮ ਨਹੀਂ ਹੈਗਾ, ਕੱਲ ਨੂੰ ਤਾਂ ਅਸੀਂ ਜਾਣਾ ਵਾ। ਸੋ ਟਾਈਮ ਤੇ ਪਤਾ ਲੱਗਦਾ ਕੁਛ ਕੁ ਚੀਜ਼ਾਂ ਦਾ ਵੀ ਆਹ ਰਹਿ ਗਈਆਂ, ਆਹ ਰਹਿ ਗਈਆਂ, ਉਹ ਫਿਰ ਮੈਂ ਹੁਣ ਕਰੂੰਗੀ, ਮੰਮਾ ਥੋੜਾ ਘਰ ਦਾ ਦੇਖਣਗੇ, ਪੰਜੀਰੀ ਵਗੈਰਾ ਬਣਾ ਲੈਣਗੇ।
ਹੂੰ ਮੰਮੀ ਘਰੇ ਬਣਾਉਗੇ ਪੰਜੀਰੀ।
ਹੁਣ ਮੈਂ ਤੇ ਜਸ ਚੱਲੇ ਆ ਮੋਗੇ, ਇਹਨਾਂ ਨੇ ਜਿਹੜਾ ਉਹ ਕੰਮ ਕਹਿ ਰਹੇ ਉਹ ਕਰ ਲੈਣਗੇ, ਮੈਂ ਥੋੜੇ ਆਪਣੇ ਕੰਮ ਕਰ ਲੂੰਗੀ ਅੱਜ।
ਜਿਹੜੇ ਤੁਹਾਡਾ ਸ਼ੇਅਰ ਕਰਨੀ ਸੀ ਗੱਲ, ਉਹ ਵਾਲਾ ਇਹ ਕੰਮ ਉਹ ਮੈਂ ਕਰ ਲੂੰਗਾ, ਠੀਕ ਆ। ਵੇ ਸਾਰੇ ਸਿਆਣੇ ਬਹੁਤ ਆ, ਉਹਨਾਂ ਨੇ ਵਲੌਗ ਲੰਘਾ ਕੇ ਦੇਖ ਲੈਣਾ ਉੱਤੋਂ, ਉਹਨਾਂ ਨੇ ਸਿੱਧਾ ਹੀ ਉੱਤੇ ਪੁਆਇੰਟ ਵਾਲੀ ਥਾਂ ਤੇ ਚੱਲਦੇ ਕੀ ਕਹਿੰਦੇ ਆ, ਠੀਕ ਹੈ। ਤੁਸੀਂ ਸਾਰਾ ਦੇਖਿਓ, ਕੋਈ ਨਹੀਂ। ਤੇ ਪਹਿਲਾਂ ਆਪਾਂ ਦੂਜਾ ਘਰੇ ਬਣ ਰਹੀ ਹੈ ਪੰਜੀਰੀ, ਠੀਕ ਆ। ਭਾਣਜੇ ਦੀ ਪੰਜੀਰੀ ਲੈ ਕੇ ਜਾਣਾ ਕੱਲ ਨੂੰ, ਠੀਕ ਆ। ਅੱਜ ਪੰਜੀਰੀ ਬਣ ਜਾਣੀ ਆ। ਤੇ ਬਾਹਰ ਮੀਂਹ ਵੀ ਪਈ ਜਾਂਦਾ। ਆਪਣਾ ਜਿਹੜਾ ਸੀਗਾ ਤੂੜੀ ਵਾਲਾ ਕੰਮ, ਪਹਿਲੇ ਦਿਨ ਕੰਮ ਚੱਲਿਆ ਟਰੈਕਟਰ,
ਉਹ ਉਹ ਵੀ ਖੜ ਗਿਆ, ਦੂਸਰੇ ਦਿਨ ਚੱਲਿਆ, ਹੁਣ ਉਹ ਵੀ ਖੜ ਗਿਆ, ਹੁਣ ਤੀਜੇ ਦਿਨ ਦੀ ਤਿਆਰੀ ਕਰੋ ਹਨਾ।
ਤੀਜੇ ਦਿਨ ਤਿਆਰੀ ਕਰੋ ਬਸ। ਹੁਣ ਤੂੜੀ ਆਪਣਾ ਕੋਠਾ ਭਰ ਗਿਆ, ਆਪਾਂ ਤੂੜੀ ਬਣਾਉਣੀ ਹੋਣੀ ਜਿਹੜੀ ਰਹਿ ਗਈ ਰਹਿ ਗਈ, ਠੀਕ ਆ। ਇੱਕ ਟਰਾਲੀ ਰਹਿ ਗਈ, ਬਾਕੀ ਸਾਰੀਆਂ ਬਣਾ ਲਈਆਂ ਸੀ। ਹੁਣ ਮੀਂਹ ਆ ਗਿਆ, ਇੱਕ ਟਰਾਲੀ ਵੀਰ ਗਈ, ਹੁਣ ਬਸ ਛੱਡ ਦੇਣੀ ਵਿੱਚ ਹੀ ਉਹ, ਠੀਕ ਆ। ਕਿਸੇ ਦੇ ਨਾਲ ਦੇ ਖੇਤ ਲੱਗਦੇ ਆ, ਜੇ ਲੋੜ ਹੋਈ ਤਾਂ ਉਹ ਬਣਾ ਲੂਗਾ। ਜੇ ਕਿਸੇ ਦਾ ਕੋਈ ਟਰਾਲੀ ਘਟਦੀ ਹੁੰਦੀ, ਗੇੜਾ ਲਾਉਣਾ ਤਾਂ ਗੇੜਾ ਲਾ ਸਕਦਾ, ਠੀਕ ਆ। ਤੇ ਬਾਹਰ ਦਿਖਾਈਏ, ਮਾਤਾ ਵੀ ਲੱਗੀ ਹੋਈ ਆ, ਮੰਮੀ ਜੀ।
ਸੋ ਮੰਮੀ ਉਹਨੇ ਤਿਆਰੀ ਕਰੀ ਜਾਂਦੇ ਆ ਪੰਜੀਰੀ ਦੀ। ਸੋ ਆਪਾਂ ਇੱਥੇ ਬੈਠੇ ਆ, ਆਪਾਂ ਚੱਲੇ ਆ ਹੁਣ।
ਆਪਾਂ ਘੈਂਟ ਬਈ ਅੱਜ ਪੂਰੇ ਬਣ ਕੇ ਜਾਣਾ ਅੱਜ, ਲੈ ਫਿਰ ਅੱਜ ਆਏ ਬਣ ਗਏ ਨਾ ਘੈਂਟ ਜੀ।
ਮੈਂ ਅੱਜ ਮੰਮੀ ਨੂੰ ਕਹੀ ਜਾਂਦੀ ਸੀ ਮੈਨੂੰ ਪੰਜੀਰੀ ਨਹੀਂ ਬਣਾਉਣੀ ਆਉਂਦੀ, ਹੋਰ ਮੈਂ ਸਾਰਾ ਕੁਝ ਬਣਾ ਲੈਂਦੀ ਆ।
ਪੰਜੀਰੀ ਬਾਹਰ ਰੱਖੀ ਫਿਰਦੀ ਵੀ ਦੁਕਾਨ ਖੋਲੀ ਬੈਠੀ ਹੈ ਬਾਹਰ, ਚੱਲ ਕੇ ਦਿਖਾਈਏ ਮਾਤਾ ਉਹਨਾਂ ਨੂੰ। ਮੈਂ ਬਾਪੂ ਵੀ ਅੱਜ ਪੂਰਾ ਖੁਸ਼ ਆ, ਠੀਕ ਆ। ਬਾਪੂ ਦੀ ਲਾਈਫ ਦਾ ਬਹੁਤ ਵੱਡਾ ਦਿਨ ਆ, ਸਾਰੀ ਫੈਮਿਲੀ ਦਾ ਬਹੁਤ ਵੱਡਾ ਦਿਨ, ਸੋ ਬਹੁਤ ਖੁਸ਼ੀ ਵਾਲਾ ਦਿਨ ਆ ਇਹ, ਠੀਕ ਆ। ਸੋ ਸਭ ਦੇ ਪਰਮਾਤਮਾ ਕਰੇ ਇਦਾਂ ਹਰੇਕ ਦੇ ਘਰੇ ਇਦਾਂ ਦੀਆਂ ਖੁਸ਼ੀਆਂ ਆਉਣ, ਹਨਾ, ਠੀਕ ਆ। ਲਓ ਫਿਰ ਆਓ ਮਿਲਾਉਣ ਤੈਨੂੰ ਫਾਇ ਆਉਣੀ ਵੀ ਮੰਮੀ ਨੂੰ ਮਿਲੋ ਕਰਾਂ। ਕਿੱਦਾਂ ਵਾ?
ਠੀਕ ਆ, ਵਧੀਆ।
ਕਿੱਦਾਂ ਬਾਪੂ, ਸੈੱਟ ਆ? ਬਾਪੂ ਦਾ ਵੀ ਅੱਜ ਚਾਅ, ਬਾਪੂ ਦਾ ਵੀ ਅੱਜ ਚਾਅ ਨਹੀਂ ਚੱਕਿਆ ਜਾਂਦਾ।
ਸੈੱਟ ਆ, ਫਿੱਟ ਆ। ਕਿਆ?
ਹਾਂ, ਜਿਹੜਾ ਅੱਜ ਦੱਸਿਆ ਫਿਰ ਸਸਪੈਂਸ ਰੱਖਿਆ ਹੋਇਆ ਆਪਾਂ ਅੱਜ ਕੀ ਕਰਨ ਕਰਨ ਜਾ ਰਹੇ ਹਾਂ ਆਪਾਂ, ਠੀਕ ਆ ਨਾ।
ਹਾਂ।
ਲਓ ਪਹਿਲਾਂ ਆਹ ਦੇਖੋ, ਬੇਬੇ ਦੁਕਾਨ ਖੋਲੀ ਬੈਠੀ ਆ।
ਦੁਕਾਨ ਕਾਹਦੀ ਖੋਲੀ ਬੈਠੀ ਆ, ਦਲੀਆਂ ਪੀਸਣਾ ਕਰ।
ਉਧਰੋਂ ਸ਼ੈਂਕੀ ਵੀ ਫੁੱਲ ਮਖਾਣੇ ਲਾ ਕੇ ਸੁੱਤਾ ਪਿਆ, ਉਹਨੂੰ ਆਸਰਾ ਹੁੰਦਾ ਕਿ ਮੈਂ ਨਾਲ ਲਾ ਕੇ ਸੌਵਾਂ, ਹਨਾ।
ਹੂੰ।
ਆਹ ਕੀ ਚੀਜ਼ ਆ?
ਚੀਜ਼ਾਂ ਦੀਆਂ ਪੀਸਣ ਵਾਲੀਆਂ ਹੈ।
ਹੈਂ,
ਇਹ ਦੂਜਾ ਆਪਾਂ ਪਾਉਂਦੇ ਨਹੀਂ ਹੁੰਦੇ ਖੋਪਾ, ਉਹ ਆ।
ਖੋਪਾ।
ਹਾਂ, ਫਿਰ ਨਹੀਂ ਖਾਧਾ ਜਿਹਾ ਨਹੀਂ ਜਾਂਦਾ ਹਨਾ, ਚਿੱਥਿਆ ਨਹੀਂ ਜਾਂਦਾ ਗਾ, ਫਿਰ ਮੈਂ ਕਿਹਾ ਬੂਰਾ ਹੀ ਪਾਵਾਂਗੀ।
ਇਹ ਬਣ ਰਹੀ ਆ ਪੰਜੀਰੀ, ਠੀਕ ਆ। ਆਹ ਵੇਖ ਸੁੱਕੀ ਕੋਈ ਖਾਈ ਜਾਂਦੀ ਆ।
ਪੰਜਾਬ ਦੀ।
ਹਮ ਮੈਂ ਤਾਂ ਖਾਂਦੀ ਨਹੀਂ ਪੰਜੀਰੀ, ਮੈਂ ਬਹੁਤ ਘੱਟ ਖਾਧੀ ਆ।
ਹੂੰ ਠੀਕ ਆ। ਤੇ ਕੱਲ ਨੂੰ ਭਾਣਜੀ ਦੀ ਲੈ ਕੇ ਜਾਣੀ ਆ ਪੰਜੀਰੀ ਬਈ ਆਪਾਂ, ਠੀਕ ਆ।
ਹਾਂ।
ਤੇ ਅੱਜ ਚੜੂਗੀ ਕੜਾਹੀ ਚੁੱਲ੍ਹੇ ਤੇ।
ਆਹ ਸਮਾਨ ਸਮਾਨ ਲੈਂਦਾ ਭਾਈ, ਆਹ ਕੁਛ ਢੇਰੀ ਕਰ
ਹਾਂ, ਇਹ ਤਾਂ ਆਪਣੇ ਜਿਹੜੇ ਪਿੰਡਾਂ 'ਚ ਸਾਰੇ ਆਪਣੇ ਵਲੌਗ ਦੇਖਦੇ ਆ, ਉਹਨਾਂ ਨੂੰ ਪਤਾ ਹੀ ਹੈ ਕਿ ਪੰਜੀਰੀ 'ਚ ਕੀ ਕੀ ਸਮਾਨ ਪੈਂਦਾ।
ਪਤਾ ਹੀ ਹੁੰਦਾ ਸਾਰਿਆਂ ਨੂੰ। ਹਾਂ।
ਤੇ ਪਹਿਲਾਂ ਤੁਸੀਂ ਪੰਜੀਰੀ ਤੁਸੀਂ ਇਹ ਵੀ ਪਾ ਸਕਦੇ ਹੋ। ਆ ਦੇਖੋ, ਦੇਖੋ ਚਾਹ ਪੱਤੀ ਵਾਲੇ ਲਿਫਾਫਿਆਂ ਲਾ ਕੇ ਸੁੱਤਾ ਪਿਆ। ਓਏ ਕੋਈ ਹੈ ਫਿਕਰ ਤੈਨੂੰ? ਤੂੜੀ ਤਾੜੀ ਦਾ ਤੂੜੀ ਇੱਕ ਟਰਾਲੀ ਫੇਰ ਰਹਿ ਗਈ ਆਪਣੀ ਅੱਜ।
ਚੱਲ ਛੱਡ ਖੜਾ, ਨਹੀਂ ਦੱਸਦੇ।
ਬੇਬੇ ਮੱਥਾ ਟੇਕ ਗਈ, ਮੈਂ ਪਹਿਲਾਂ ਕਹੀ ਜਾਂਦਾ ਸੀ, ਮੈਂ ਕਿਹਾ ਆਪਾਂ ਤੂੜੀ ਹੁਣ ਜਿਹੜੀ ਟਰਾਲੀ ਰਹਿ ਗਈ ਹੁਣ ਛੱਡੋ ਪਰੇ, ਪਤਾ ਨਹੀਂ ਅੱਧੀ ਹੋਊਗੀ।
ਉਹ ਕਿੰਨੀ ਕੁ ਭਰੀ ਆ ਟਰਾਲੀ? ਅੱਧੀ ਆ ਜਿਹੜੀ ਅੱਧੀ ਆ।
ਤੇ ਆ ਬਾਹਰ ਮੌਸਮ ਲੋ ਜੀ, ਦੇਖੋ ਮੀਂਹ ਪਈ ਜਾਂਦਾ ਬਾਹਰ,
ਆਹ ਕਹਿੰਦੀ ਸੀ ਮਨਪ੍ਰੀਤ।
ਮੌਸਮ ਝੜੀ ਵਾਲਾ ਬਣ ਚੁੱਕਿਆ। ਪਰ ਇੰਨਾ ਕੁ ਸੌਖਾ ਹੋ ਗਿਆ ਕਿ ਜਿਹੜੀ ਆਪਣੀ ਤੂੜੀ ਸੀ ਉਹ ਆਪਣੀ ਸਾਂਭ ਗਈ ਆ। ਆਹ ਸ਼ੈੱਡ ਦੀ ਮੌਜ ਬਹੁਤ ਜ਼ਿਆਦੇ ਆ ਕਿ ਜਿਹੜਾ ਸ਼ੈੱਡ ਆਪਣਾ ਇੱਧਰ ਬਣਿਆ ਹੋਇਆ। ਲਓ ਕੜਾਈ ਵੀ ਧੋਤੀ ਗਈ ਆ। ਲਓ ਸ਼ੈੱਡ ਹੋ ਗਿਆ ਖਾਲੀ, ਬਸ ਹੁਣ ਆਪਣੀ ਤੂੜੀ ਵਾਲਾ ਭਰ ਗਿਆ ਕੋਠਾ, ਇੰਨਾ ਖਾਲੀ ਰਹਿ ਗਿਆ ਅੱਗੋਂ। ਇੱਕ ਟਰਾਲੀ ਰਹਿ ਗਈ ਸੀ, ਉਹਦੇ ਨਾਲ ਇਹਨੇ ਭਰ ਜਾਣਾ ਸੀਗਾ ਤੇ ਕੰਮ ਓਕੇ ਹੋ ਜਾਣਾ ਸੀਗਾ। ਚਲੋ ਜੋ ਕਿਸਮਤ ਸੀਗਾ, ਕਿਉਂਕਿ ਆਪਣੇ ਗਾਵਾਂ ਦੋ ਹੀ ਆ ਤੇ ਬਾਹਲੇ ਆਪਾਂ ਚੱਕ ਇਕੱਠੀ ਕਰਕੇ ਕੀ ਕਰਨੀ ਆ। ਤੇ ਆ ਹੁਣ ਸਾਰਾ ਸਾਫ਼ ਕਰਕੇ ਨਾ ਘੈਂਟ ਬਣਾਵਾਂਗੇ।
ਤੇ ਫੋਰਡ ਦਾ ਹੋ ਗਿਆ ਆਪਣੇ ਦਾ ਸੈਲਫ ਖਰਾਬ। ਸੈਲਫ ਖਰਾਬ ਹੋਣ ਤੋਂ ਬਾਅਦ ਮੈਂ ਇਹਨੂੰ ਜਿੱਦਾਂ ਆਪਾਂ ਇਹ ਵੀ ਦੱਸਿਓ ਕਮੈਂਟ ਕਰਕੇ ਕਿਹੜੇ ਜਾਣੇ, ਕਿੰਨੇ ਜਾਣੇ ਜਿਹੜੇ ਆਪਣੇ ਜ਼ਿਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਆ ਕਿ ਚਾਬੀ ਲਾ ਕੇ ਸੈਲਫ ਤੇ ਸਟਾਰਟ ਕਰਦੇ, ਕਿੰਨੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਆਪਣਾ ਕੋਈ ਪ੍ਰੋਬਲਮ ਆ ਜਾਂਦੀ ਹੈ, ਸੈਲਫ ਖਰਾਬ ਹੋ ਜਾਂਦੀ ਹੈ, ਤੇ ਆਪਾਂ ਜੁਗਾੜ ਲਾ ਕੇ ਉੱਥੋਂ ਅਰਥ ਕਰੰਟ ਨੂੰ ਇੱਦਾਂ ਜੁਆਇੰਟ ਕਰਕੇ ਤਾਂ ਉਹ ਸੈਲਫ ਚੱਕ ਜਾਂਦਾ ਹਨਾ। ਸੋ ਉਹਦੇ ਨਾਲ ਕਰਦਾ। ਮੈਨੂੰ ਪਰਸੋਂ ਦੀ ਖਰਾਬ ਹੋਈ ਆ ਤੇ ਬਿਜ਼ੀ ਜ਼ਿਆਦਾ ਸੀ, ਪਵਾਇਆ ਨਹੀਂ ਗਿਆ। ਤੇ ਕੱਲ੍ਹ ਕੀ ਹੋਇਆ ਕਿ ਉੱਧਰੋਂ ਚਾਬੀ ਇਹਦੇ ਨਾਲ ਲੱਗ ਗਈ, ਉੱਧਰੋਂ ਅੱਗੇ ਲੱਗ ਗਈ, ਉਹਨੇ ਸਪਾਰਕ ਮਾਰ ਕੇ ਇੱਥੋਂ ਝਾੜਤਾ। ਸੋ ਆ ਵੇਖੋ ਜੁਗਾੜ ਰੱਖਿਆ ਹੋਇਆ, ਥੱਲੇ ਲੀਟਰ ਵਿੱਚ ਡੀਜ਼ਲ ਡੋਲ ਰਿਹਾ ਤੌਂਕਾ ਤੌਂਕਾ। ਸੋ ਮਾੜਾ ਜਿਹਾ ਲੀਕ ਕਰ ਗਿਆ ਤੇ ਤੇਲ ਬੰਦ ਵੀ ਕੀਤਾ ਹੋਇਆ, ਬਟ ਫਿਰ ਵੀ ਥੋੜ੍ਹਾ ਥੋੜ੍ਹਾ ਲੀਕ ਕਰਦਾ ਹੀ ਆ। ਲਓ ਰੱਬ ਦੇ ਰੰਗ ਮਿੱਤਰੋ। ਤੇ ਇੱਕ ਹੋਰ ਬਹੁਤ ਜਲਦੀ ਆਪਣਾ ਬੁਟੀਕ ਰੈਡੀ ਹੋਣ ਜਾ ਰਿਹਾ, ਠੀਕ ਆ। ਤੇ ਕਾਰੀਗਰ ਆਪਣੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਾਰੇ ਸ਼ਹਿਰ 'ਚ ਰੱਖੇ ਹੋਏ ਆ। ਜਿੰਨਾ ਆਪਣਾ ਮਨਪ੍ਰੀਤ ਸੂਟਾਂ ਦਾ ਕੰਮ ਹੁੰਦਾ, ਸਟਿਚਿੰਗ ਵਾਲੇ, ਹੈਂਡ ਵਰਕ ਵਾਲੇ, ਮਸ਼ੀਨ ਵਰਕ ਵਾਲੇ ਸਾਰੇ ਸ਼ਹਿਰ ਦੇ ਵਿੱਚ ਰੱਖੇ ਹੋਏ ਆ। ਤੇ ਜਿੱਦਾਂ ਹੁਣ ਆਪਾਂ ਗਿੱਝੇ ਨਹੀਂ ਨਾ, ਜਿਵੇਂ ਆਪਣੀ ਹੁਣ ਜ਼ਿਮੀਂਦਾਰ ਫੈਮਿਲੀ, ਆਪਾਂ ਦੁਕਾਨ ਤੇ ਬਹਿਣਾ ਆਪ ਨੂੰ ਔਖਾ ਲੱਗਦਾ, ਸੋ ਉਹ ਕੰਮ ਨਹੀਂ ਰੱਖਿਆ। ਇਸੇ ਕਰਕੇ ਜਿਹੜਾ ਆਪਾਂ ਬਣਾਉਣਾ ਉਹ ਆਪਾਂ ਘਰੇ ਬਣਾਉਣ ਲੱਗੇ ਆ ਆਪਦੇ, ਠੀਕ ਆ। ਬੁਟੀਕ ਘੈਂਟ ਜਿਹਾ, ਸਹੀ ਹੈ ਨਾ?
ਹੂੰ ਪਹਿਲਾਂ ਬੁਟੀਕ ਤਾਂ ਬਣਾ ਕੇ ਦੋ।
ਹੂੰ ਜਿਹੜੀ ਅੱਜ ਵਾਲੀ ਛਾਲ ਆ ਨਾ, ਉਹ ਤੇ ਬਹੁਤ ਪੈਸੇ ਲੱਗਣੇ ਆ, ਠੀਕ ਆ। ਲੱਖ ਨਹੀਂ, ਦੋ ਲੱਖ ਨਹੀਂ, ਤਿੰਨ ਲੱਖ ਨਹੀਂ, ਦਸ ਲੱਖ ਨਹੀਂ, ਪੰਦਰਾਂ ਲੱਖ ਨਹੀਂ, ਵੀਹ ਲੱਖ ਨਹੀਂ, ਪੱਚੀ ਲੱਖ ਨਹੀਂ, ਤੀਹ ਲੱਖ ਨਹੀਂ, ਚਾਲੀ ਲੱਖ ਨਹੀਂ, ਇਸ ਤੋਂ ਵੀ ਉੱਤੇ ਵਾਲੀ ਛਾਲ ਆ, ਠੀਕ ਆ ਗੁੱਡੀ।
ਠੀਕ ਆ।
ਕਮਲਾਈ ਪਈ ਇਹਨੂੰ ਟੈਂ ਇਹ ਟੈਨਸ਼ਨ ਬਾਹਲੀ ਛੇਤੀ ਲੈਂਦੀ ਇਹਨੂੰ, ਐਂ ਵੀ ਆਪਣਾ ਜਿਹੜਾ ਉਹ ਕੰਮ ਆ ਵਧੀਆ ਵਧੀਆ ਸੁੱਖੀ ਸਾਂਦੀ ਤਰੀਕੇ ਨਾਲ ਹੋ ਜੇ।
ਮੈਨੂੰ ਹਜੇ ਘੱਟ ਆ, ਇੱਧਰ ਵੱਧ ਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਟੈਨਸ਼ਨ ਕਾਹਦੀ ਹੋਣੀ, ਸਹੀ ਗੱਲ। ਰਾਤ ਨੂੰ ਜੇ ਰਾਤ ਨੂੰ ਜਾਗ ਆ ਜਾਂਦੀ, ਨੀਂਦ ਨਹੀਂ ਆਉਂਦੀ ਅੱਧੀ ਰਾਤ ਨੂੰ। ਹੂੰ ਸਹੀ ਹੈ ਨਾ?
ਯੈਸ, ਚੱਲੀਏ ਹੁਣ ਆਪਾਂ, ਲੇਟ ਹੋਈ।
ਚਲੋ ਫਿਰ ਕੌਫੀ ਬਣੀ ਪਈ ਆ, ਕੌਫੀ ਪੀ ਕੇ ਆਪਾਂ ਹੁੰਨੇ ਰਵਾਨਾ, ਠੀਕ ਆ। ਗੱਡੀ ਆਪਣੀ ਧੋਤੀ ਆ ਰੱਬ ਨੇ ਉੱਤੇ, ਪਹਿਲਾਂ ਵੈਸੇ ਬਹੁਤ ਡਸਟ ਵਗੈਰਾ ਪਈ ਹੋਈ ਸੀਗੀ। ਲੈ ਬਈ ਹਾਂ, ਆਓ ਫਿਰ ਮਿੱਤਰੋ ਕੌਫੀ ਪੀ ਲਈਏ ਤੇ ਫਿਰ ਆਪਾਂ ਚੱਲਦੇ ਹਾਂ, ਜੁੜੇ ਰਹੋ। ਬੋਲੋ ਵਾਹਿਗੁਰੂ, ਪਰਮਾਤਮਾ ਕਰੇ ਆਪਣਾ ਜਿਹੜਾ ਕੰਮ ਕਰਨ ਚੱਲੇ ਆ ਹੋ ਜੀ। ਸੋ ਇਹ ਆਪਣੀ ਪੂੰਜੀ ਹੈ ਇਹਦੇ 'ਚ ਸਾਰੀ, ਠੀਕ ਆ ਜੀ।
ਹੋਰ ਤਾਂ ਨਹੀਂ ਕੁਛ ਹੈਗਾ?
ਹਾਂ
ਹੋਰ ਤਾਂ ਨਹੀਂ ਕੁਛ?
ਨਾ ਚੱਲੀਏ। ਸੋ ਕੋਈ ਵੀ ਕੰਮ ਜ਼ਿੰਦਗੀ 'ਚ ਵਧੀਆ ਕਰਨ ਜਦੋਂ ਆਪਾਂ ਜਾਂਦੇ ਆ ਨਾ, ਸੋ ਕਹਿੰਦੇ ਆ ਨਾ ਪਹਿਲਾਂ ਉਸ ਪਰਮਾਤਮਾ ਦਾ ਓਟ ਸਿਰ ਆਸਰਾ ਲੈ ਕੇ ਜਾਣਾ ਚਾਹੀਦਾ, ਠੀਕ ਆ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ, ਠੀਕ ਆ। ਉਸ ਤੋਂ ਬਾਅਦ ਆਪਾਂ ਜਾਣਾ ਸ਼ਹਿਰ, ਠੀਕ ਆ। ਉੱਥੇ ਹੀ ਆਪਣਾ ਸਾਰਾ ਪ੍ਰੋਸੈਸ ਸ਼ੁਰੂ ਹੋਣਾ, ਜਿਹੜੀ ਤੁਹਾਨੂੰ ਗੁੱਡ ਨਿਊਜ਼ ਆ, ਠੀਕ ਆ। ਤੇ ਸਾਰੇ ਜਣੇ ਇਕੱਠੇ ਹੋ ਗਏ ਆ ਘਰੇ, ਓਕੇ। ਮਨਪ੍ਰੀਤ ਨੂੰ ਛੱਡਣਾ, ਪਰ ਮਨਪ੍ਰੀਤ ਦੇ ਵਿੱਚ ਮਨਪ੍ਰੀਤ ਨੂੰ ਨਾਲ ਨਹੀਂ ਰੱਖਣਾ।
ਚਲੋ।
ਮਨਪ੍ਰੀਤ ਨੂੰ ਥੋੜਾ ਬੁਟੀਕ ਦਾ ਕੰਮ ਆਪਦਾ ਕਰਨਾ, ਕਿਉਂਕਿ ਕੱਲ ਨੂੰ ਕੱਪੜੇ ਵਗੈਰਾ ਰੈਡ ਕਰਨੇ, ਕੱਲ ਨੂੰ ਪੰਜੀਰੀ ਲੈ ਕੇ ਜਾਣੀ ਆ, ਠੀਕ ਆ।
ਟਿਕਦਾ ਨਹੀਂ, ਦੀਦੀ ਦੀਦੀ ਦਾ ਹੀ ਕੰਮ ਕਰਨਾ, ਉਹਦੇ ਰਿਲੇਟਡ ਹੀ ਕਰਨਾ।
ਉਹਨਾਂ ਦੇ ਰਿਲੇਟਡ ਕੋਈ ਸੌ ਤੁਹਾਨੂੰ ਪਤਾ ਕਿ ਲੀੜਾ ਕੱਪੜਾ ਹੁੰਦਾ ਤਿਆਰ ਕਰਨਾ ਹਨਾ, ਮਨਪ੍ਰੀਤ ਨੇ ਉਹ ਕਰਨਾ ਤੇ ਮੈਂ ਆਪਦਾ ਕੰਮ ਕਰਨਾ, ਠੀਕ ਆ ਜੀ। ਓਕੇ, ਲਓ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ, ਠੀਕ ਆ।
ਇੱਥੇ ਹੀ ਲਗਾ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ।
ਆ ਜਾਓ ਫਿਰ।
ਲਓ ਜੀ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਹਿਲਾਂ ਆਪਾਂ ਇੱਥੇ ਮੱਥਾ ਟੇਕਾਂਗੇ, ਫਿਰ ਆਪਾਂ ਆਪਣੇ ਕੰਮ ਕਰਾਂਗੇ।
ਵਾਹਿਗੁਰੂ ਦਾ ਸ਼ੁਕਰਾਨਾ ਕਰਨ ਤੋਂ ਬਾਅਦ ਫਿਰ ਆਪਾਂ ਚੱਲਾਂਗੇ, ਠੀਕ ਹੈ ਜੀ। ਲਓ ਜੀ, ਇੱਧਰ ਸਾਡਾ ਸਿਕਿਉਰਿਟੀ ਗਾਰਡ ਬੈਠਾ ਹੋਇਆ ਗੱਡੀ 'ਚ, ਕਿਵੇਂ ਬਾਹਰ ਨਹੀਂ ਆਉਂਦੇ। ਇਹ ਕੁਕੜੀ ਸੇਵਾ ਤੇ ਨਹੀਂ ਬੈਠੀ ਹੁੰਦੀ, ਐਵੇਂ ਬੈਠੇ ਗੱਡੀ 'ਚੋਂ ਨਿਕਲਦੇ। ਗੱਡੀ 'ਚ ਪੇਮੈਂਟ ਪਈ ਆ ਬਾਈ ਬਹੁਤ ਜ਼ਿਆਦੇ, ਇਸੇ ਕਰਕੇ ਬਾਹਰ ਨਹੀਂ ਆਉਂਦੇ ਬਾਈ, ਹਨਾ। ਹਾਂਜੀ, ਪੂਰੇ ਦਿਨ ਦੀ ਖੱਜਲ ਖੁਆਰੀ ਹੋਣ ਤੋਂ ਬਾਅਦ ਆ ਗਈ ਆ ਵਾਰੀ, ਉੱਨੀ ਤੇ ਵੀਹ ਨੰਬਰ ਟੋਕਨ ਮਿਲ ਗਏ ਆ ਤੇ ਬਹੁਤ ਜਲਦੀ ਤੁਹਾਡੇ ਲਈ ਖੁਸ਼ੀ ਲੈ ਕੇ ਆਉਣ ਜਾ ਰਹੇ ਆ ਆਪਾਂ। ਇੱਕ ਦੋ ਤਿੰਨ, ਆ ਜਾਓ ਬਈ। ਹਾਂਜੀ ਦੋਸਤੋ, ਪਹਿਲਾਂ ਤਾਂ ਮਿਲੋ ਫੁੱਫੜ ਜੀ ਨੂੰ ਤੇ ਐਂਡ ਸਰਪੰਚ ਸਾਹਿਬ ਪਿੱਛੇ ਤੇ ਫਾਦਰ ਸਾਹਿਬ। ਸੋ ਸਵੇਰੇ ਗੱਲ ਕੀਤੀ ਸੀ ਕਿ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਬਹੁਤ ਖੁਸ਼ੀ ਵਾਲਾ ਦਿਨ, ਤੁਹਾਡੇ ਨਾਲ ਖੁਸ਼ੀ ਸਾਂਝੀ ਕਰਾਂਗੇ ਸਾਰਿਆਂ ਦੇ ਨਾਲ। ਸੋ ਆਪਾਂ ਅੱਜ ਪੈਲੀ ਦੇ ਦੋ ਕਿੱਲੇ ਲੈ ਲਏ ਆ, ਰਜਿਸਟਰੀ ਅੱਜ ਹੋ ਗਈ ਹੈ ਜੀ। ਠੀਕ ਆ ਫੁੱਫੜ ਜੀ, ਇਹ ਫੁੱਫੜ ਜੀ ਸੱਦੇ ਵਾਲੇ ਤਾਂ।
ਬਹੁਤ ਬਹੁਤ ਵਧਾਈਆਂ ਬਾਈ, ਬਹੁਤ ਬਹੁਤ ਵਧਾਈਆਂ, ਸਭ ਤੋਂ ਬਾਹਲੀ ਖੁਸ਼ੀ ਹੈ।
ਬਹੁਤ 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 ਵਧਾਈਆਂ ਵੀ ਜੱਸ, ਬਹੁਤ ਬਹੁਤ ਤੇਰੇ ਡੈਡੀ ਨੂੰ, ਤੇਰੀ ਮੰਮੀ ਨੂੰ ਬਹੁਤ ਬਹੁਤ ਵਧਾਈਆਂ ਤੇਰੀ ਨੂੰ।
ਅੱਜ ਸਾਡੇ ਮੁੰਡੇ ਨੇ
Thank you ਜੀ,
ਅੱਜ ਸਾਡੇ ਮੁੰਡੇ ਨੇ ਰਿਕਾਰਡ ਤੋੜਤਾ ਪਿੰਡ 'ਚ।
ਤੂੰ ਮੰਮੀ।
Thank you ਜੀ, ਧੰਨਵਾਦ, thank you. ਚਲੋ ਫਿਰ ਆਪਾਂ ਹੁਣ ਫੈਮਿਲੀ ਨਾਲ ਸੈਲੀਬ੍ਰੇਟ ਕਰਦੇ ਹਾਂ ਜਾ ਕੇ, ਠੀਕ ਆ। ਓਕੇ, ਸਾਰੇ ਜਣੇ ਕਰਿਓ ਕੰਟੀਨਿਊ। ਤੇ ਸਾਨੂੰ ਸ਼ਾਮ ਹੀ ਹੋ ਗਈ ਆ, ਸਵੇਰ ਦੇ ਅਸੀਂ ਗਏ ਆ, ਭੁੱਖ ਬਹੁਤ ਲੱਗੀ ਸੀ। ਹੁਣ ਖਾਣਾ ਖੁਣਾ ਖਾਣ ਤੋਂ ਬਾਅਦ ਆਪਾਂ ਹੁਣ ਨਿਕਲੇ ਆ, ਹੁਣ ਚੱਲੇ ਆ ਪਿੰਡ ਨੂੰ। ਟਾਈਮ ਹੋ ਗਿਆ ਸ਼ਾਮ ਦੇ ਛੇ ਵੱਜ ਗਏ ਆ, ਠੀਕ ਆ। ਚਲੋ ਫਿਰ ਮਿਲਦੇ ਆ ਪਿੰਡ ਜਾ ਕੇ, ਠੀਕ ਆ। ਸਰਪੰਚ ਸਾਹਿਬ ਸਾਡੇ ਸਾਬਕਾ ਸਰਪੰਚ ਸਾਹਿਬ ਨੇ, ਤੇ ਇਧਰ ਫੁੱਫੜ ਸਾਹਿਬ ਜੀ, ਠੀਕ ਆ ਜੀ। ਹੂੰ ਜੀ ਦੋਸਤੋ, ਆਪਾਂ ਆ ਗਏ ਆ ਘਰੇ। ਮੰਮੀ ਨੂੰ ਮਿਲੋ, ਇੱਧਰ ਆਇਆ ਹੈ ਬੇਬੇ ਨੂੰ ਸਭ ਤੋਂ ਜ਼ਿਆਦਾ ਚਾਅ ਚੜਿਆ ਹੋਇਆ, ਠੀਕ ਹੈ। ਤੇ ਮਨਪ੍ਰੀਤ ਹੈ ਨਹੀਂ, ਮਨਪ੍ਰੀਤ ਹੈ ਨਹੀਂ ਜੀ ਘਰੇ, ਮਨਪ੍ਰੀਤ ਨੂੰ ਮੋਗੇ ਛੱਡਿਆ ਸੀਗਾ ਤੇ ਹੁਣ ਮੈਂ ਚੱਲਿਆ ਲੈਣ ਉਹਨੂੰ ਮਨਪ੍ਰੀਤ ਨੂੰ ਉੱਥੋਂ, ਠੀਕ ਆ।
ਬਹੁਤ। ਉਹ ਮੁੰਡੇ ਛੱਡੇ ਸੀ।
ਤੇ ਹੁਣ ਮਾਤਾ ਨੇ ਪਹਿਲਾਂ ਦੇਤਾ ਸੁਨੇਹ ਵਾਹਵਾ ਸਾਰੇ, ਤੇ ਸ਼ਾਇਦ ਮਾਤਾ ਹੁਣ ਘੱਟ ਹੀ ਬੋਲੇ।
ਲੈ, ਬੋਲਿਆ ਨਹੀਂ ਜਾਂਦਾ ਹੁੰਦਾ ਮੇਰੇ ਤੋਂ।
ਹੂੰ ਹੂੰ ਮਾਤਾ ਥੋੜੇ ਭਾਵੁਕ ਹੋ ਗਏ, ਠੀਕ ਆ। ਤੇ ਹੁਣ ਮੰਮੀ ਨੇ ਸੁਨੇਹ ਦਿੱਤਾ ਕਿ ਆਪਾਂ ਡੱਬੇ ਲੈ ਕੇ ਆਉਣੇ ਆ ਉੱਥੋਂ ਗੁਰਦੁਆਰਾ ਸਾਹਿਬ, ਕੇਲੇ ਦੀ ਕੇਲੇ ਚੜਾਉਣੇ ਆ, ਆਪਾਂ ਉਹ ਲੈ ਕੇ ਆਉਣੇ ਆ।
ਹੋਰ ਫਲ ਹੀ ਚੜਾਵਾਂਗੇ ਕੇਲੇ। ਕਈ ਵਾਰੀ ਨਾ ਉਹ ਗੁਲਾਬ ਜਾਮਨਾਂ 'ਚ ਕੁਛ ਚੜਾਉਂਦੇ ਆ, ਕੋਈ ਖਾਂਦਾ ਘੱਟ ਵਾ।
ਹੂੰ
ਇਸ ਤਰ੍ਹਾਂ ਨਾ ਵੀ ਫਲ ਚੜਾਉਣੇ ਚਾਹੀਦੇ ਜਿਹੜਾ ਹਰ ਕੋਈ ਖਾ ਲੇ।
ਠੀਕ ਆ, ਮਨਪ੍ਰੀਤ ਨੂੰ ਲੈ ਆਈਏ, ਫਿਰ ਆਪਾਂ ਜੁੜਦੇ ਹਾਂ। ਹੁਣ ਜਿਹੜੀ ਇਹ ਖੁਸ਼ੀ ਆ ਨਾ, ਹੌਲੀ ਹੌਲੀ ਸੈਲੀਬ੍ਰੇਟ ਕਰਾਂਗੇ ਸਾਰਿਆਂ ਨਾਲ। ਬੇਬੇ ਨੂੰ ਮੈਨੂੰ ਡਰ ਗਿਆ ਸੀ ਮੈਂ ਬੇਬੇ ਨੂੰ ਕਿਤੇ ਨਾ ਬੇਬੇ ਡਿੱਗ ਪਏ ਮੁੜ ਕੇ ਕਿਤੇ, ਠੀਕ ਆ। ਹੌਲੀ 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 ਹੌਲੀ। ਸੋ ਸਾਰਿਆਂ ਨੂੰ ਬਹੁਤ ਜ਼ਿਆਦਾ ਚਾਅ ਵਾ, ਠੀਕ ਆ, ਤੇ ਮਨਪ੍ਰੀਤ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ। ਤੇ ਮਨਪ੍ਰੀਤ ਨੂੰ ਲੈ ਕੇ ਆਉਣਾ। ਤੇ ਇੱਕ ਚੀਜ਼ਾਂ ਆਪਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਕਾਫੀ ਸਮਾਨ ਲਿਆਉਣ, ਡੱਬੇ ਡੁੱਬੇ ਵਗੈਰਾ ਸਾਰੇ ਲਿਆਉਣੇ। ਹੁਣ ਸਾਡੇ ਨਾਲ ਤੁਹਾਨੂੰ ਪਤਾ ਫੁੱਫੜ ਜੀ ਸੀਗੇ, ਸਰਪੰਚ ਸਾਹਿਬ ਸੀਗੇ, ਕਿਉਂਕਿ ਸਵੇਰ ਦੇ ਗਏ ਆ, ਥਕਾਵਟ ਹੋ ਜਾਂਦੀ ਆ। ਫਿਰ ਸੋਚਿਆ ਵੀ ਉਹਨਾਂ ਨੂੰ ਪਹਿਲਾਂ ਪਿੰਡ ਛੱਡਦਾ, ਉਦੋਂ ਬਾਅਦ ਚੱਲਾਂਗੇ। ਏਕਮ ਹੈਲੋ, ਕਿਵੇਂ ਆ? ਐਸ਼ ਕਿੱਥੇ ਆ?
ਹੈਲੋ, ਕਿੱਥੇ
ਐਸ਼ ਕਿੱਥੇ ਆ?
ਐ ਪੜ੍ਹੀ ਜਾਂਦੀ ਹੈ।
ਹੂੰ ਪੜ੍ਹੀ ਜਾਂਦੀ ਆ, ਠੀਕ ਆ।
ਆ? ਪੜ੍ਹੀ ਜਾਂਦੀ ਹੈ ਜੇ? ਹਾਂ।
ਚਲੋ ਫਿਰ ਜੁੜਦੇ ਆ, ਠੀਕ ਆ, ਆਓ। ਲਓ ਜੀ, ਪਹਿਲਾਂ ਆਪਾਂ ਲੈਣੀ ਆ ਮਠਿਆਈ ਤੇ ਉਸ ਤੋਂ ਬਾਅਦ ਫਰੂਟ ਵਗੈਰਾ ਲੈਣੇ ਆ। ਤੇ ਹੁਣ ਆਪਾਂ ਹੈਗੇ ਆ ਇੱਥੇ ਮੋਗਾ, ਠੀਕ ਆ। ਇੱਥੋਂ ਆਪਾਂ ਸਮਾਨ ਸਮੂਨ ਆਪਣਾ ਲੈਣ ਤੋਂ ਬਾਅਦ ਮਨਪ੍ਰੀਤ ਨੂੰ ਨਾਲ ਲੈ ਕੇ ਜਾਣਾ। ਸੋ ਹੁਣ ਤਾਂ ਹਨੇਰਾ ਹੋ ਚੱਲਿਆ, ਹੋ ਕਵੇਲੇ ਹੀ ਜਾਣਾ ਅੱਜ। ਤੇ ਤੁਹਾਨੂੰ ਬਹੁਤ ਜਲਦੀ ਮਨਪ੍ਰੀਤ ਨੂੰ ਮਿਲਾਉਣੇ ਹੁਣ ਆਪਾਂ, ਠੀਕ ਆ। ਸਮਾਨ ਆਪਾਂ ਲੈ ਲਿਆ ਤੇ ਰੱਖਣ ਲੱਗੇ ਆ ਗੱਡੀ 'ਚ, ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਡੱਬੇ ਦੇਵਾਂਗੇ ਜਿਹੜੇ ਆਪਣੇ ਨੋਨ ਨੇ, ਜਿਹੜੇ ਨੇੜੇ ਆ। ਵੈਸੇ ਸਾਡੇ ਤੁਸੀਂ ਸਾਰੇ ਹੀ ਨੇੜੇ ਹੋ, ਤੁਹਾਡੇ ਸਾਰਿਆਂ ਲਈ ਇੰਨੇ ਦੇਣੇ ਪੋਸੀਬਲ ਨਹੀਂ ਹੈਗੇ। ਜਦੋਂ ਪਰਮਾਤਮਾ ਨੇ ਇੰਨੇ ਜੋਗੇ ਕਰਤੇ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਵੀ ਦੇਵਾਂਗੇ, ਠੀਕ ਆ। ਸੋ ਗੁਰਦੁਆਰਾ ਮੰਮੀ ਨੇ ਕਿਹਾ ਸੀ ਗੁਰਦੁਆਰਾ ਸਾਹਿਬ ਦੇਣੇ ਆ ਕਿ ਕੇਲੇ ਵਾਹਵਾ ਸਾਰੇ ਲੈ ਆਈ, ਕਿਉਂਕਿ ਮਿੱਠੀ ਮਿੱਠਾ ਹਰੇਕ ਚੀਜ਼ ਖਾਂਦੇ ਨੇ, ਕੋਈ ਸ਼ੂਗਰ ਹੁੰਦੀ ਵਾਲੇ ਜਾਣਿਆਂ ਨੂੰ, ਹਨਾ। ਤੇ ਇਸੇ ਕਰਕੇ ਕੇਲੇ ਦਾ ਪ੍ਰਸ਼ਾਦ ਆਪਾਂ ਲੈ ਕੇ ਚੱਲੇ ਆ। ਸਵੇਰੇ ਮੰਮੀ ਡੈਡੀ ਗੁਰਦੁਆਰੇ ਜਾਂਦੇ ਆ ਤੇ ਉਹ ਉਦੋਂ ਚੜਾ ਕੇ ਆਉਣਗੇ ਨਾ। ਹੁਣ ਹੋ ਗਈ ਆ ਪਿੰਡ ਦੀ ਵਾਪਸੀ ਤੇ ਹਨੇਰਾ ਹੋ ਗਿਆ ਜ਼ਿਆਦੇ ਤੇ ਲਾਈਟਾਂ ਲੱਗ ਗਈਆਂ ਪੈਣ ਅੱਗੋਂ, ਠੀਕ ਆ। ਤੇ ਫਿਰ ਹੁਣ ਤੁਹਾਨੂੰ ਸੁਬਾਹ ਮਿਲਦੇ ਆ ਸਾਰੇ ਜਾਣੇ। ਬੱਸ ਹੋਈ ਪਈ ਅੱਜ ਤਾਂ ਪੁੱਛੋ ਨਾ, ਇੰਨਾ ਜ਼ਿਆਦਾ ਚਾਅ ਤੇ ਇੰਨੀ ਜ਼ਿਆਦਾ ਥਕਾਵਟ ਵੀ ਬਹੁਤ ਜ਼ਿਆਦਾ, ਕਚਹਿਰੀਆਂ 'ਚ ਬਹੁਤ ਟਾਈਮ। ਹਾਂਜੀ ਦੋਸਤੋ, ਰਾਤ ਹੋ ਗਿਆ ਸੀ ਹਨੇਰਾ ਤੇ ਮਨਪ੍ਰੀਤ ਨੂੰ ਮਿਲਾਉਣੇ ਆ ਤੁਹਾਨੂੰ। ਕਿੰਨਾ ਕੁ ਚਾਅ ਮਨਪ੍ਰੀਤ, ਕਿੰਨੀ ਖੁਸ਼ ਆ?
ਬਹੁਤ ਜ਼ਿਆਦਾ।
ਓਏ
ਨਹੀਂ, ਵੈਸੇ ਖੁਸ਼ੀ ਆ ਵੀ ਆਪਣੇ ਆਪਾਂ ਕਮਾਈ ਕਰਕੇ ਆਪਾਂ ਕੋਈ ਆਪਦੀ ਚੀਜ਼ ਬਣਾਈ ਆ, ਹਨਾ।
ਹੂੰ ਬਣਾਈ ਆ, ਕਿਉਂਕਿ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਕਿ ਜਿਹੜੀ ਆਪਾਂ ਲੈ ਲੈਂਦੇ ਆ ਉਹ ਚੀਜ਼ ਘਟਦੀ ਜਾਂਦੀ ਘਟਦੀ ਜਾਂਦੀ ਹੈ ਨਾ।
ਹਮ
ਤੇ ਇਨ ਫਿਊਚਰ ਪੈਲੀ ਦਾ ਰੇਟ ਵੀ ਘਟ ਸਕਦਾ, ਬਟ ਉਹ ਚੀਜ਼ ਕੋਲੇ ਆਪਾਂ ਨੂੰ ਕਮਾਈ ਦਿੰਦੀ ਹੈ। ਕਦੇ ਵੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜ਼ਿੰਦਗੀ ਵਿੱਚ ਜੇ ਥੋੜ੍ਹੀ ਜਿਹੀ ਤਰੱਕੀ ਤੁਸੀਂ ਕਰਨੀ ਹੈ ਨਾ, ਇਨਕਮ ਦੇ ਸੋਰਸ ਵਧਾਓ ਆਪਦੇ, ਕਿ ਜਿੱਥੇ ਤੁਹਾਨੂੰ ਜੋ ਵੱਧ ਤੋਂ ਵੱਧ ਇਨਕਮ ਹੋਣ, ਉਹ ਛੋਟੇ ਛੋਟੇ ਪਲੇਟਫਾਰਮ ਖੜੇ ਕਰ ਦਿਓ, ਭਲਾ ਰੇਹੜੀਆਂ ਖੜੀਆਂ ਕਰ ਦਿਓ ਬਰਗਰਾਂ ਪੀਜ਼ਿਆਂ ਵਾਲੀਆਂ, ਉਹ ਤੁਹਾਨੂੰ ਇਨਕਮ ਆਊਗੀ। ਜੇ ਆਪਾਂ
ਮੀਨ ਟੂ ਸੇ ਜਿੱਥੋਂ ਤੁਹਾਨੂੰ ਅਰਨਿੰਗ ਆਵੇ, ਇਹ ਵੈਸੇ ਮੈਨੂੰ ਕਰ ਰਹੇ ਆ, ਮੈਨੂੰ ਲੱਗਦਾ ਵੀ ਇਹ ਸੂਟ ਬਹੁਤ ਬਣਾਉਂਦੀ ਆ, ਬਟ ਉਹਦੇ ਤੋਂ ਵੀ ਮੈਨੂੰ ਅਰਨਿੰਗ ਆਉਂਦੀ ਆ।
ਜੀ ਨਹੀਂ, ਸਾਡਾ ਸਿਸਟਮ ਹੋਰ ਆ, ਪਰ ਇਸ ਮਨਪ੍ਰੀਤ ਦੀ ਰੀਸ ਦੇ ਨਾਲ ਤੁਸੀਂ ਨਾ ਬਣਾਓ, ਕਿਉਂਕਿ ਜੋ ਵੀ ਤੁਸੀਂ ਘਰੇ ਲੜੀ ਜਾਇਓ ਕਿ ਮਨਪ੍ਰੀਤ ਇੰਨੇ ਸੂਟ ਬਣਾਉਂਦੀ ਆ ਕਿ ਅਸੀਂ ਵੀ ਬਣਾਉਣੇ, ਇਦਾਂ ਬਣਾਉਣੇ, ਹਨਾ। ਸੋ ਸਾਡਾ ਬਿਜ਼ਨਸ ਆ, ਹਨਾ, ਕਿ ਇਹ ਨਵੇਂ ਸੂਟ ਬਣਾਉਂਦੇ, ਨਵੇਂ ਡਿਜ਼ਾਈਨ ਦਿਖਾਉਣੇ ਹੁੰਦੇ, ਪਾ ਕੇ ਦਿਖਾਉਣੇ ਹੁੰਦੇ, ਸਾਡੀ ਲਾਈਨ ਉਦਾਂ ਦੀ ਆ।
ਸੋ ਪਹਿਲਾਂ ਖੁਦ ਖਰਚਾ ਕਰੀਦਾ, ਫਿਰ ਉਸ ਤੋਂ ਬਾਅਦ ਪ੍ਰੋਫਿਟ ਹੈਗਾ ਜਾਂ ਨਹੀਂ ਹੈਗਾ ਉਹ ਬਾਅਦ ਦੀ ਗੱਲ ਆ ਜਾਂਦੀ ਆ।
ਠੀਕ ਆ ਜੀ, ਬਾਅਦ ਦੀ ਗੱਲ ਆ ਨਾ। ਠੀਕ ਆ, ਤੇ ਅੱਜ
ਸੋ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ ਕਿਉਂਕਿ ਅਸੀਂ ਮਤਲਬ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਅਸੀਂ ਜ਼ਮੀਨ ਲੈ ਲਈ।
ਹੂੰ ਥੱਕ ਪਰ ਥੱਕ ਗਏ
ਸੋ ਹੁਣ ਅਸੀਂ ਪਾਰਟੀ ਲੈਣੀ ਆ ਮੈਂ ਜਸ ਤੋਂ। ਇੱਕ ਚੀਜ਼ ਮੈਂ ਨਾਲ
ਆ ਬਸ ਸਾਰੇ ਨੇ ਪਾਰਟੀ ਦੇਣੀ, ਤੁਸੀਂ ਵੀ ਸਾਡਾ ਪਰਿਵਾਰ ਹੋ, ਤੁਹਾਨੂੰ ਵੀ ਪਾਰਟੀ ਦੇਣੀ। ਦੱਸਿਓ ਕਿੱਦਾਂ ਦੀ ਪਾਰਟੀ ਚਾਹੀਦੀ, ਠੀਕ ਆ? ਓਕੇ ਸਾਰਿਆਂ ਹਾਂ ਠੀਕ ਆ, ਚਲੋ ਤੇਰਾ ਤਾਂ ਹੋ ਗਿਆ।
ਠੀਕ ਆ, ਮੈਂ ਤਾਂ ਕਿਤੇ ਘੁੰਮਣ ਜਾਣਾ, ਛੋਟੀ ਮੋਟੀ ਪਾਰਟੀ ਨਹੀਂ, ਵੱਡੀ ਹੋਈ ਲੈਣੀ ਆ ਪਾਰਟੀ।
ਹਾਂ ਹਾਂ ਇੱਥੇ ਘੁਮਾ ਦੇਣਾ ਤੈਨੂੰ ਮੈਂ।
ਨਹੀਂ ਇੱਥੇ ਨਹੀਂ ਘੁੰਮਣਾ, ਨਹੀਂ।
ਹੂੰ ਠੀਕ ਆ। ਪਿਛਲੇ ਸਾਲ
ਪਰ ਐਸ਼ ਵੀ ਕਹਿੰਦੀ ਆ ਨਾ ਮੈਂ ਸਵੀਮਿੰਗ ਪੂਲ 'ਚ ਜਾਣਾ, ਉਹਨੂੰ ਬੜਾ ਉਹਦਾ ਦਿਲ ਆ ਮੈਂ ਘੁੰਮਣ ਜਾਵਾਂ। ਸੋ ਫਸਟ ਆਪਾਂ ਉਹਨੂੰ ਘੁਮਾ ਕੇ ਲੈ ਕੇ ਆਵਾਂਗੇ ਕਿਤੇ, ਠੀਕ ਹੈ?
ਦੇਖੋ ਇਹ ਨਾ ਹੁੰਦਾ ਕਿ ਤੁਸੀਂ ਬਹੁਤ ਫੈਮਿਲੀ ਇੱਦਾਂ ਦੀਆਂ ਜਿਹੜੀਆਂ ਕਿ ਪੱਚੀ ਪੱਚੀ ਕਿੱਲੇ ਪੰਜਾਹ ਪੰਜਾਹ ਕਿੱਲੇ ਲਗਾਤਾਰ ਇਕੱਠਾ ਸੌਦਾ ਮਾਰ ਲੈਂਦੇ ਆ, ਕਿ ਜੇ ਆਪਾਂ ਦੇਖੀਏ ਐਡਾ ਤੀਰ ਵੀ ਨਹੀਂ ਮਾਰਿਆ, ਬਟ ਜਦੋਂ ਆਪਾਂ ਉਹਦੀ ਮਿਹਨਤ ਦੀ ਕਮਾਈ ਦੀ ਜਦੋਂ ਕੋਈ ਚੀਜ਼ ਲੈਂਦੇ ਆ ਤਾਂ ਉਹ ਇੱਕ ਖੁਸ਼ੀ ਹੁੰਦੀ ਆ, ਵੱਖਰੀ ਹੁੰਦੀ ਆ ਨਾ, ਕਿ ਦੁਨੀਆ ਪਰੇ ਤੋਂ ਪਰੇ ਪਈ ਆ, ਕਿੱਡੇ ਕਿੱਡੇ ਟੱਕ ਖਰੀਦ ਲੈਂਦੇ ਨੇ ਲੋਕ ਹਨਾ। ਸੋ ਉਹ ਕੀ ਕਹਿੰਦੇ ਹੁੰਦੇ ਕਿ ਉਹ ਹੁੰਦੇ ਆ ਹਨਾ, ਕਿ ਉਹਨਾਂ ਉਹਨਾਂ ਦੇ ਜ਼ਿਆਦੇ ਹੁੰਦੇ ਆ ਕਿ ਉਹਨਾਂ ਪਿਛੋਕੜ ਤੋਂ ਲੈ ਕੇ ਉਹ ਜ਼ਿਆਦੇ ਪਾਵਰ ਦੇ ਵਿੱਚ ਹੁੰਦੇ ਆ ਹਨਾ, ਕਹਿ ਸਕਦੇ ਆ। ਠੀਕ ਆ, ਤੇ ਆਪਾਂ ਆਪਦੀ ਮਿਹਨਤ ਦੀ ਕਮਾਈ ਦੇ ਨਾਲ ਦੋ ਕਿੱਲੇ ਲਏ ਆ, ਤੇ ਪਿਛਲੇ ਸਾਲ ਆ ਗੱਡੀ ਤੇ ਕਿੱਲੇ ਦੇ ਪੈਸੇ ਲੱਗ ਗਏ ਸੀ ਆਪਣੇ, ਤੇ ਜੇ ਇਹ ਸੇਵ ਹੁੰਦੇ ਤਾਂ ਸ਼ਾਇਦ ਇਹ ਤਿੰਨ ਕਿੱਲੇ ਲੈ ਲੈਂਦੇ। ਬਾਕੀ ਬਾਬਾ ਕਿਰਪਾ ਕਰੇ ਗਾਂਹ ਨੂੰ ਸਹੀ ਹਨਾ। ਠੀਕ ਆ, ਤੇ ਚਲੋ ਫਿਰ ਦੋਸਤੋ
ਨੈਕਸਟ ਟਾਈਮ ਸਹੀ, ਨੈਕਸਟ ਟਾਈਮ ਆਪਾਂ ਹੋਰ ਲੈ ਲਾਂਗੇ ਜ਼ਮੀਨ, ਹਨਾ।
ਹੂੰ ਹੂੰ ਠੀਕ ਆ। ਮੈਂ ਹਰੇਕ ਗੱਲ ਠੀਕ ਆ ਕਹਿੰਦਾ, ਤੁਸੀਂ ਨੋਟ ਕਰਿਓ, ਮੈਂ ਹਰੇਕ ਗੱਲ ਦੇ ਉੱਤੇ ਠੀਕ ਆ, ਫਲਾਨੀ ਗੱਲ ਠੀਕ ਆ, ਠੀਕ ਆ, ਇਹ ਠੀਕ ਆ ਕਦੋਂ ਨਿਕਲੂ ਦਿਮਾਗ ਚੋਂ, ਦਿਮਾਗ ਸੜਕ ਗਈ
ਪਹਿਲਾਂ ਪਤਾ ਨਹੀਂ ਕੋਈ ਹੋਰ ਵਰਡ ਸੀਗਾ ਉਹ ਬੋਲਦੇ ਹੁੰਦੇ ਸੀ, ਉਹ ਜੇ ਛੱਡਿਆ ਹੁਣ ਠੀਕ ਆ ਆ ਗਿਆ।
ਹੁਣ, ਠੀਕ ਆ ਦਿਮਾਗ ਵੜ ਗਿਆ ਹਨਾ।
ਹਮ
ਹਾਂ ਤੇ ਟੋਕਿਆ ਕਰੋ ਜੇ ਮੈਂ ਕਹਿੰਦਾ ਠੀਕ ਆ, ਤੁਸੀਂ ਮੈਂ ਕਹੋ ਜਸ ਠੀਕ ਆ ਨਹੀਂ ਕਹਿਣਾ। ਮੈਂ ਅੱਜ ਵਾਲੇ ਵਲੌਗ 'ਚ ਬਾਹਲਾ ਠੀਕ ਆ ਠੀਕ ਆ ਕਹਤਾ ਮੇਰੇ ਹਿਸਾਬ ਨਾਲ ਹਨਾ, ਸਹੀ ਹੈ ਨਾ? ਹੁਣ ਹਨਾ ਕਿਆ ਕਰਨਾ, ਠੀਕ ਆ ਠੀਕ ਆ ਫੇਰ ਕਹਤਾ ਹਨਾ ਕਿਆ ਕਰਨਾ, ਓਕੇ ਠੀਕ ਠੀਕ ਆ ਫੇਰ ਕਹਿਣ ਲੱਗੇ।
ਮੈਂ ਇਹ ਚੀਜ਼ ਨੋਟਿਸ ਨਹੀਂ ਕੀਤੀ ਸੀ, ਇਹ ਖੁਦ ਐਡੀਟਿੰਗ ਕਰਦੇ ਟਾਈਮ ਨਾ ਜਦੋਂ ਆਪਦੀ ਵੀ ਫਿਰ ਉਦੋਂ ਉਦੋਂ ਇਹਨਾਂ ਨੇ ਦੱਸਿਆ ਮੈਂ ਠੀਕ ਹੈ ਠੀਕ ਆ ਬਹੁਤ ਬੋਲਦਾ, ਮੈਂ ਬਹੁਤ ਜ਼ਿਆਦਾ ਕਹਿੰਦਾ ਠੀਕ ਆ ਠੀਕ ਆ।
ਜਦੋਂ ਵੀਡੀਓ ਦੀ ਐਡੀਟਿੰਗ ਕਰਦਾ ਨਾ ਮੈਂ ਉਦੋਂ ਵੇਹਣਾ ਠੀਕ ਆ ਠੀਕ ਆ ਕਹਿੰਦਾ, ਉਹ ਠੀਕ ਆ ਠੀਕ ਆ ਕਰਦੇ, ਪ੍ਰਮਾਤਮਾ ਸਾਰਾ ਕੁਝ ਠੀਕ ਠੀਕ ਹੀ ਕਰੀ ਜਾਂਦਾ, ਠੀਕ ਆ ਨਾ। ਮੈਨੂੰ ਉਹ ਫੇਰ ਠੀਕ ਆ ਫੇਰ ਕਹਤਾ ਮੈਂ, ਪਰਮਾਤਮਾ ਜੀ ਠੀਕ ਠੀਕ ਇਹਨੇ ਨਾ ਸਾਰਾ ਕੁਝ ਠੀਕ ਹੀ ਕਰੀ ਜਾਂਦਾ, ਤੇ ਇਸੇ ਠੀਕ ਆ ਕਿਹਾ ਕਰੋ ਜਿਆਦੇ।
ਚਲੋ ਫਿਰ ਕਹਿ ਲਿਆ ਕਰੋ, ਤੁਹਾਨੂੰ ਕੋਈ ਰੋਕਦਾ ਤਾਂ ਹੈ ਨਹੀਂ।
ਉਹ ਮੈਨੂੰ ਆਪਦੇ ਆਪ ਨੂੰ ਭੈੜਾ ਲੱਗਦਾ, ਮੈਂ ਹਰੇਕ ਗੱਲ ਦੇ ਠੀਕ ਆ, ਹਰੇਕ ਗੱਲ ਦੇ ਠੀਕ ਆ, ਹਰੇਕ ਗੱਲ ਦੇ ਠੀਕ ਆ ਹਨਾ। ਤੇ ਕੱਲ ਨੂੰ ਭੈਣ ਦੀ ਪੰਜੀਰੀ ਲੈ ਕੇ ਜਾਣਾ ਜੀ, ਪੰਜਾਬ ਸਿੰਘ ਪੰਜਾਬ ਦੀ ਧਰਤੀ ਤੇ ਪਹੁੰਚ ਚੁੱਕਿਆ, ਠੀਕ ਆ, ਮੇਰੇ ਭਾਣਜੇ ਦੀ ਪੰਜੀਰੀ ਤੇ ਫਸਟ ਟਾਈਮ ਮਿਲਣਾ ਉਹਨੂੰ।
ਹਮ ਸੋ ਕੱਲ ਅਸੀਂ ਸਾਰਿਆਂ ਨੇ ਮੈਚਿੰਗ ਕਰਨੀ ਆ ਇਕੱਠਿਆਂ ਨੇ।
ਹਾਂ ਇੱਕੋ ਜਿਹੇ ਸੂਟ ਪਾਉਣੇ ਸਾਰਿਆਂ ਨੇ।
ਹਮ ਇੱਕੋ ਜਿਹੇ ਸਾਰਿਆਂ ਨੇ ਪਾਉਣੇ ਆ, ਸਨੇ ਆਪਾਂ ਐਸ਼ ਬੱਚਿਆਂ ਦੇ ਵੀ ਸੇਮ ਪਾਣੇ ਆ।
ਹੂੰ
ਸੋ ਦੇਖਦੇ ਆ ਕੱਲ ਨੂੰ ਕੀ ਬਣਦਾ, ਕਿੱਦਾਂ ਦੀ ਲੁੱਕ ਆਉਂਦੀ ਆ।
ਸਪੋਰਟ ਕਰਦੇ ਹੁਣ ਮਾੜਾ, ਤੁਸੀਂ ਮਾੜਾ ਧਿਆਨ ਰੱਖਿਓ ਮਾੜਾ, ਹੁਣ ਸਾਨੂੰ ਮਿਹਨਤ ਬਾਹਲੀ ਕਰਨੀ ਪੈਣੀ ਆ, ਠੀਕ ਆ। ਹੁਣ ਛਾਲ ਥੋੜੀ ਵੱਡੀ ਮਾਰੀ ਆ ਤੇ ਪਰ ਹੁਣ ਵਧੀਆ ਆਪਾਂ ਪੂਰਾ ਘੈਂਟ ਦੱਬ ਕੇ ਰੱਖਣਾ ਕੰਮ, ਓਕੇ। ਤੇ ਫਿਰ ਹੁਣ ਫਿਰ ਰੋਣਾ ਤਾਂ ਨਹੀਂ, ਬੇਬੇ ਦਾ ਰੋਣ ਲੱਗ ਗਈ ਅੱਜ।
ਬੇਬੇ ਨੂੰ ਕਿਵੇਂ ਤੂੰ ਬੋਲਣਾ ਕੁਝ, ਬੇਬੇ ਭਾਵੁਕ ਹੋ ਗਈ। ਬੇਬੇ ਨੂੰ ਥੋੜਾ ਹੋ ਹੀ ਜਾਂਦਾ ਮਾਂ ਪਿਓ ਨੂੰ, ਮੇਰੇ ਨੂੰਹ ਪੁੱਤ ਹਨਾ, ਕਿ ਉਹਨਾਂ ਨੇ ਬਣਾਇਆ ਹਨਾ। ਬਹੁਤ ਹੁੰਦਾ ਕਦੇ ਵੀ ਹੁੰਦਾ ਨਾ ਆਪਾਂ ਕਿ ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨਾ, ਤੇ ਇਦਾਂ ਦੀਆਂ ਚੱਲਦਾ ਰਹਿੰਦਾ।
ਹਮ ਅੱਛਾ, ਮੈਨੂੰ ਪਤਾ ਨਹੀਂ ਸੀ ਮੰਮਾ ਰੋ ਪਏ ਹੈ।
ਹੂੰ ਤੂੰ ਹੈ ਨਹੀਂ ਸੀ, ਤੂੰ ਤੂੰ ਮੋਗੇ ਸੀ ਨਾ।
ਤੁਸੀਂ ਦੱਸੇ, ਮੈਂ ਹੈ ਨਹੀਂ ਸੀ ਘਰ।
ਮੈਂ ਭਾਗ ਹੋ ਗਈ, ਮੰਮੀ ਮੂੰਹ ਜਾ ਕੋਲ ਘੁਮਾ ਗਈ। ਮੇਰਾ ਵੀ ਮਨ ਜਾ ਹੋਰ ਹੀ ਹੋ ਗਿਆ, ਫਿਰ ਮੈਂ ਵੀ ਬੰਦ ਕਰਤਾ ਸੀ ਉੱਤੇ ਕਲਿੱਪ। ਠੀਕ ਆ ਠੀਕ ਆ ਠੀਕ ਆ, ਓਕੇ ਠੀਕ ਆ। ਫਿਰ ਅੱਜ ਵਾਲਾ ਵਲੌਗ ਇੱਥੇ ਹੀ ਗਾ, ਤੇ ਫਿਰ ਆਪਾਂ ਕੱਲ ਅਗਲੇ ਕੱਲ ਵਾਲਾ ਵਲੌਗ ਘੈਂਟ ਆ।
ਓਕੇ ਜੀ, ਬਾਏ ਬਾਏ, ਮਿਲਦੇ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ।
ਠੀਕ ਆ ਠੀਕ ਆ, ਫਿਰ ਕਹਤਾ ਹੁਣ ਅੱਜ ਜੇ ਠੀਕ ਆ ਕਹੂੰਗਾ, ਕੱਲ ਐਂ ਨਹੀਂ ਕਹਿਣਾ।
ਹੁਣ ਇਹਨਾਂ ਨੇ ਠੀਕ ਕਹਿਣਾ, ਉਹ ਠੀਕ ਆ ਠੀਕ ਆ ਕਰੀ ਜਾਣਾ, ਹੁਣ ਇਹਨਾਂ ਨੇ ਕੁਝ ਵੀ ਨਹੀਂ ਕਰਨਾ ਇਸ ਤੋਂ ਬਾਅਦ।
ਠੀਕ ਆ,
ਸੋ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਚੰਗਾ ਫਿਰ ਹੁਣ ਫਿਰ ਲਾਈਕ ਕਰ ਦਿਓ ਜੇ ਤੁਹਾਨੂੰ ਜੇ ਤੁਸੀਂ ਮੇਰੀ ਖੁਸ਼ੀ ਜੇ ਤੁਹਾਨੂੰ ਤੁਸੀਂ ਮੇਰੀ ਖੁਸ਼ੀ ਦੇ ਵਿੱਚ ਸ਼ਾਮਲ ਹੋਣਾ ਤਾਂ ਆਪਣੇ ਵਲੌਗ ਨੂੰ ਲਾਈਕ ਜ਼ਰੂਰ ਕਰੋ। ਅੱਜ ਯਾਰ ਆਪਾਂ ਲਾਈਕ ਦੇਖਣੀ ਆਪਣੇ ਵਲੌਗ ਦੇ ਕਿੰਨੇ ਹੁੰਦੇ, ਆਪਾਂ ਕਦੇ ਨਹੀਂ ਕਹਿੰਦੇ ਵੀ ਲਾਈਕ ਕਰਿਆ ਕਰੋ ਜਾਂ ਕਿੰਨੇ ਲਾਈਕ ਦੇਖਣੇ, ਆਪਾਂ ਲਾਈਕ ਦੇਖਣੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੀ ਖੁਸ਼ੀ ਹੈ ਤੁਹਾਨੂੰ। ਓਕੇ ਚਲੋ ਫਿਰ ਵਧੀਆ, ਅੱਗੇ ਮਿਲਦੇ ਹਾਂ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Bye bye.
ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਕੈਚ ਕੈਚ ਕਿਵੇਂ ਲੱਗਦੀ ਤੁਹਾਨੂੰ। ਓਕੇ ਸੌਰੀ ਕਿਸੇ ਦੀਆਂ ਉਮੀਦਾਂ ਤੇ ਨਹੀਂ ਖਤਰ ਖਰੇ ਉਤਰਦੇ ਤਾਂ। ਫਿਰ ਮਿਲਦੇ ਹਾਂ ਕੱਲ ਵਲੌਗ 'ਚ, ਤਦ ਤੱਕ ਲਈ।
ਹਾਂ ਹਾਂ।